ਅੱਜ SIT ਅੱਗੇ ਕਾਫੀ ਲੰਬੇ ਸਮਾਂ ਜਿਹੜੀ ਆ ਗੱਲਬਾਤ ਚੱਲੀ ਆ, ਕੀ ਸਵਾਲ ਜਵਾਬ ਹੋਏ ਨੇ ਜੀ?
ਸਭ ਤੋਂ ਪਹਿਲਾਂ ਨਾ ਤੁਹਾਨੂੰ
ਹਾਂ, ਉਹ ਪੂਰੀ ਹੈ।
ਸਰਕਾਰ ਜੋ ਫੀਡ ਕਰਦੀ ਆ ਉੱਤੇ ਨਾ ਪਰਵਾਹ ਕਰਿਆ ਕਰੋ। ਤੁਸੀਂ ਪਹਿਲਾਂ ਇਹ ਦੱਸੋ, ਕਾਲਾ ਚਸ਼ਮਾ ਜੱਚਦਾ ਜੱਚਦਾ ਕਿ ਨਹੀਂ ਜੱਚਦਾ ਗੋਰੇ ਮੁਖੜੇ ਤੇ? ਗੋਰੇ ਮੁਖੜੇ ਤੇ ਜੱਚਦਾ ਕਿ ਨਹੀਂ ਜੱਚਦਾ?
ਕਿਹੜੇ ਮੁਖੜੇ ਦੀ ਗੱਲ ਕਰ ਰਹੇ ਜੀ? ਅੱਜ ਸੀਐਮ ਨੇ ਤਾਂ ਤਾਰ ਤੇ ਜੀ।
ਉਹ ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀਗਾ ਕਿ ਇੱਕ ਤਾਂ ਵਧੀਆ ਪਾਈਦੇ ਆ, ਤੇ ਜਦ ਪਾਈਦੇ ਆ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾਹ ਵੀ ਲਈਦੇ ਆ। ਇਹ ਸ਼ੁਕਰ ਹੈ ਲਾ ਤੇ, ਜੇ ਲਵਪ੍ਰੀਤ ਨੇ ਕੱਦਾ ਘਸੁੰਨ ਮਾਰਤਾ ਹੀ ਫੇਰ ਕੀ ਹੋ ਗਿਆ, ਦੱਸ ਦਿੰਦਾ ਭਾਈ। ਚਲੋ ਛੱਡੋ ਇਹ ਗੱਲਾਂ ਨੂੰ। ਆਨਰੇਬਲ, ਵੈਸੇ ਤਾਂ ਆਹ ਸਾਹਮਣੇ ਗੇਟ ਹੈ ਜੀ ਪੰਜਾਬ ਪੁਲਿਸ ਲਾਈਨ ਪਟਿਆਲਾ। ਹੁਣ ਮੈਨੂੰ ਤਾਂ ਨਿਕਲਣ ਵੇਲੇ ਵੀ ਤੁਸੀਂ ਘੇਰਿਆ ਹੋਇਆ, ਮਤਲਬ ਕਿ ਪ੍ਰੈਸ ਦੇ ਇਹ ਸਾਰਾ ਜਿਹੜਾ ਮੀਡੀਆ ਟਰਾਇਲ ਸਰਕਾਰ ਕਰਨਾ ਚਾਹੁੰਦੀ ਹੈ ਨਾ ਜੀ, ਉਹਨਾਂ ਨੂੰ ਮੁਬਾਰਕ। ਮੈਂ ਅੱਜ ਕਿਉਂ ਆਇਆ? ਆਨਰੇਬਲ ਸੁਪਰੀਮ ਕੋਰਟ ਦੀਆਂ ਇਹ ਡਾਇਰੈਕਸ਼ਨ ਨੇ ਤੇ ਆਨਰੇਬਲ ਸੁਪਰੀਮ ਕੋਰਟ 'ਚ ਦਾਸ ਦਾ ਅਟੁੱਟ ਵਿਸ਼ਵਾਸ ਹੈ ਔਰ ਮੇਰਾ ਇਹ ਮੰਨਣਾ ਕਿ ਨਿਆਂਪਾਲਿਕਾ ਆਨਰੇਬਲ ਹਾਈ ਕੋਰਟ 'ਚੋਂ ਜਦੋਂ ਮੈਨੂੰ ਰਿਲੀਫ ਮਿਲੀ, ਉਦੋਂ ਵੀ ਸਰਕਾਰ ਨੂੰ ਕੋਈ ਜਵਾਬ ਨਹੀਂ ਆਇਆ। ਔਰ ਜੇ ਸੁਪਰੀਮ ਕੋਰਟ 'ਚ ਅੱਜ ਸਰਕਾਰ ਗਈ ਹੈ ਜ਼ਮਾਨਤ ਮੇਰੀ ਕੈਂਸਲ ਕਰਾਉਣ ਲਈ, ਤਿੰਨ ਸਾਲ ਲੱਗ ਗਏ ਜੀ ਇਹਨਾਂ ਨੂੰ ਇਸ ਕੰਮ ਤੇ ਲੱਗੇ ਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਕਰੋੜਾਂ ਅਰਬਾਂ ਰੁਪਈਆ, ਪੱਚੀ ਤੀਹ ਪੰਜਾਹ ਲੱਖ ਇੱਕ ਤਰੀਕ ਦਾ ਇਹ ਖਰਚਦੇ ਆ ਮੇਰੀ ਜ਼ਮਾਨਤ ਕੈਂਸਲ ਕਰਾਉਣ ਨੂੰ। ਸਿਆਸੀਕਰਨ ਕਿਸ ਤਰੀਕੇ ਨਾਲ ਹੋ ਰਿਹਾ ਤੁਹਾਨੂੰ ਪਤਾ ਹੈ। ਮਗਰ ਆਨਰੇਬਲ ਸੁਪਰੀਮ ਕੋਰਟ ਦੇ ਇਹ order son, after hearing hearing learned counsel for the parties and considering the detailed affidavit filed by the petitioner and its reply, we are of the view that respondent is required to join investigation. Learned senior counsel for the respondent assures that the respondent, respondent shall appear on the date so fixed by this court, whereby further investigation may be completed and the interrogation, if any, required may be done by the concerned investigation investigating officer.
ਅੱਗੇ ਆਨਰੇਬਲ ਕੋਰਟ ਲਿਖਦੇ, "In view of the above, we direct that the respondent shall appear on seventeenth March twenty twenty-five at eleven a m at S I T headquarters, Patiala. On the said date, the investigation be completed." ਬੜੇ ਧਿਆਨ ਨਾਲ ਵੇਖਿਓ, ਆਨਰੇਬਲ ਸੁਪਰੀਮ ਕੋਰਟ ਕੀ ਕਹਿ ਰਹੀ ਹੈ ਕਿ ਕੰਪਲੀਟ ਇਨਵੈਸਟੀਗੇਸ਼ਨ, ਔਰ ਉਸ ਤੋਂ ਬਾਅਦ if further interrogation is required, the respondent shall appear on the next date at the same time and shall cooperate in completion of the investigation. ਮਤਲਬ ਇੱਕ ਵਾਰੀ ਨਹੀਂ, ਪੰਜ ਵਾਰੀ। ਮੈਂ ਧੰਨਵਾਦੀ ਹਾਂ ਕਿ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਇਨਵੈਸਟੀਗੇਸ਼ਨ ਕੰਪਲੀਟ ਕਰੋ। ਔਰ ਅਸੀਂ ਕਿਹਾ ਸੀ, ਕਿਉਂਕਿ ਮਿਸਲੀਡਿੰਗ ਫੈਕਟ ਰੱਖੇ ਗਏ ਸੀ ਆਨਰੇਬਲ ਸੁਪਰੀਮ ਕੋਰਟ 'ਚ ਬਾਈ ਦਾ ਗਵਰਨਮੈਂਟ ਏਜੀ ਸਾਹਿਬ ਵੱਲੋਂ ਕਿ ਇਹ ਜਵਾਬ ਨਹੀਂ ਦਿੰਦਾ ਜੀ। ਦੇਖੋ, ਤੁਸੀਂ ਉਹ ਚਾਰਟ ਮੰਗਾਇਓ ਜੀ ਮੇਰਾ। ਤੁਸੀਂ ਇਸ ਗੱਲ ਨੂੰ ਬਖੂਬੀ ਜਾਣਦੇ, ਕਿਉਂਕਿ ਜਿੰਨੀ ਕੁ ਵਾਰੀ ਮੈਂ ਆਉਣਾ, ਉਨੀ ਕੁ ਵਾਰੀ ਤੁਸੀਂ ਆਉਂਦੇ ਹੋ। ਮੈਨੂੰ ਜਿੰਨੀ ਵਾਰੀ ਵੀ ਸੱਦਿਆ, ਔਰ ਇਹ ਚੌਥੀ SIT ਹੋ ਗਈ ਜੀ, ਮੈਂ ਹਰ SIT ਕੋਲ ਪੇਸ਼ ਹੁੰਦਾ ਰਿਹਾ ਔਰ ਇਹ ਦੋ ਹਜ਼ਾਰ ਬਾਈ ਤੋਂ ਸਿਲਸਿਲਾ ਚੱਲ ਰਿਹਾ, ਅੱਜ ਦੋ ਹਜ਼ਾਰ ਪੱਚੀ ਆ ਗਿਆ। ਸੋ ਮੈਂ ਸ਼ੁਕਰਗੁਜ਼ਾਰ ਹਾਂ ਆਨਰੇਬਲ ਸੁਪਰੀਮ ਕੋਰਟ ਦਾ ਕਿ ਇਹਨਾਂ ਨੇ ਕਿਹਾ ਹੈ ਸਤਾਰਾਂ, ਵੱਧ ਤੋਂ ਵੱਧ ਅਠਾਰਾਂ, ਮਗਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੋ ਕੰਪਲੀਟ ਔਰ ਕੰਪਲੀਟ ਕਰਕੇ ਫਿਰ ਚਲਾਨ ਪੇਸ਼ ਕਰੋ। ਇਸ ਲਈ ਮੈਨੂੰ ਬੜੀ ਤਸੱਲੀ ਹੋਊਗੀ, ਖੁਸ਼ੀ ਹੋਊਗੀ ਕਿ ਜੇ ਇਸ ਆਨਰੇਬਲ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਸਰਕਾਰ ਇਨ ਬਿਨ ਪਾਲਨ ਕਰੇ, ਕਿਉਂਕਿ ਜੇ ਨਹੀਂ ਕਰਦੀ ਤਾਂ ਫਿਰ ਇਹ ਅੱਗੇ ਉਹਦੇ 'ਚ ਲੀਗਲ ਇੰਪਲੀਕੇਸ਼ਨ ਕੀ ਹੋਊਗੀ, ਸਮਾਂ ਆਉਣ ਤੇ ਦੱਸਾਂਗੇ। ਮਗਰ ਮੈਂ ਇੱਕ ਚਾਰਟ ਬਣਾ ਕੇ ਲਿਆਇਆ, ਤੁਸੀਂ ਵੇਖੋਗੇ ਉਦੋਂ SIT ਹੋਰ ਸੀ, ਮੈਨੂੰ ਅਠਾਰਾਂ ਬਾਰਾਂ ਤੇਈ ਨੂੰ ਸੱਦਿਆ ਗਿਆ। ਮੈਂ ਉਸ ਦਿਨ ਸੱਤ ਅੱਠ ਘੰਟੇ ਲਾਏ ਜਦੋਂ ਦੂਜੇ ਦਫ਼ਤਰ 'ਚ ਤੁਸੀਂ ਨਾਲ ਹੀ ਆਉਂਦੇ ਸੀ, ਜਦੋਂ ਛੀਨਾ ਸਾਹਿਬ। ਉਸ ਤੋਂ ਬਾਅਦ ਸਤਾਰਾਂ ਸਤਾਈ ਬਾਰਾਂ ਤੇਈ ਮੈਨੂੰ ਸੱਦਿਆ ਗਿਆ। ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਸ਼ਹੀਦੀ ਦਿਹਾੜੇ ਆ ਔਰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਆ, ਉਸ ਦਿਨ ਮੇਰੇ ਤੋਂ ਨਹੀਂ ਆਇਆ ਜਾਣਾ, ਮੈਂ ਪਹਿਲਾਂ ਹੀ ਮਾਫੀ ਮੰਗੀ ਸੀ। ਫਿਰ ਤੀਹ ਬਾਰਾਂ ਤੇਈ ਨੂੰ ਮੈਂ ਫੇਰ ਅਪੀਅਰ ਹੋਇਆ, ਤੁਸੀਂ ਵੀ ਮੇਰੇ ਨਾਲ ਉੱਥੇ ਸੀਗੇ ਹਾਜ਼ਰ। ਉਸ ਤੋਂ ਬਾਅਦ ਉਹਨਾਂ ਦੀ ਰਿਟਾਇਰਮੈਂਟ ਤਰੀਕ ਤੇ ਵੀ ਪੇਸ਼ ਹੋਏ ਆਪਾਂ। ਫਿਰ ਸੋਲਾਂ ਇੱਕ ਚੌਵੀ ਮੈਂ ਫੇਰ ਅਪੀਅਰ ਹੋਇਆ, ਫਿਰ ਛੇ ਤਿੰਨ ਚੌਵੀ ਨੂੰ ਅਪੀਅਰ ਹੋਇਆ। ਫਿਰ ਮੇਰੀ ਇੱਕ ਤਰੀਕ ਸੀ ਅਠਾਰਾਂ ਛੇ ਚੌਵੀ ਨੂੰ, ਜਦੋਂ ਆਨਰੇਬਲ ਕੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਨੇ, ਜਿੱਥੇ ਮੇਰਾ ਕੇਸ ਚੱਲਦਾ, ਉੱਥੇ ਕਿਹਾ ਸੀਗਾ ਕਿ ਸੰਜੇ ਸਿੰਘ ਵਾਲਾ ਡੈਫਾਮੇਸ਼ਨ ਕੇਸ, ਕਿ ਤੁਹਾਨੂੰ ਉੱਥੇ ਹਾਜ਼ਰ ਹੋਣਾ ਪੈਣਾ, ਇਸ ਲਈ ਮੈਂ ਇੱਥੇ ਨਹੀਂ ਆ ਸਕਿਆ ਸੀ ਕਿ ਕੋਈ ਕੋਰਟ ਦਾ ਆਰਡਰ ਸੀ। ਉਸ ਤੋਂ ਬਾਅਦ ਅਠਾਰਾਂ ਸੱਤ ਨੂੰ ਇਹਨਾਂ ਨੇ ਅਗਲੇ ਦਿਨ ਹੀ ਮੈਨੂੰ ਫੇਰ ਅਠਾਰਾਂ ਸੱਤ ਨੂੰ ਫੇਰ ਸੱਦਿਆ ਮਹੀਨੇ ਮਗਰੋਂ, ਔਰ ਉਸ ਦਿਨ ਵੀ ਮੇਰੀਆਂ ਸੀਜੇਐਮ ਕੋਰਟ 'ਚ ਤਾਰੀਖ ਸੀ, ਇਸ ਲਈ ਮੈਂ ਨਹੀਂ ਆ ਸਕਿਆ। ਫਿਰ ਇਹਨਾਂ ਨੇ ਮੈਨੂੰ ਵੀਹ ਸੱਤ ਨੂੰ ਫੇਰ ਸੱਦ ਲਿਆ, ਜਦ ਕਿ ਮੈਂ ਕਿਹਾ ਵੀ ਸੀ ਕਿ ਤੇਈ ਸੱਤ ਨੂੰ ਮੇਰਾ ਸੁਪਰੀਮ ਕੋਰਟ 'ਚ ਕੇਸ ਲੱਗਿਆ। ਸੋ ਜਿਹੜੇ ਤੇਈ ਸੱਤ ਨੂੰ ਸੁਪਰੀਮ ਕੋਰਟ ਜਾਣਾ, ਮੈਂ ਜਾ ਕੇ ਤਿਆਰੀ ਵੀ ਤਾਂ ਕਰਾਉਂਗਾ। ਇਸੇ ਤਰ੍ਹਾਂ ਤੀਹ ਸੱਤ ਨੂੰ ਸੱਦਿਆ, ਉਸ ਦਿਨ ਮੇਰੀ ਤਰੀਕ ਸੀ, ਮੈਂ ਫੇਰ ਨਹੀਂ ਆ ਸਕਿਆ। ਅੱਠ ਅੱਠ ਨੂੰ ਮੈਂ ਫੇਰ ਆਇਆ ਚੌਵੀ 'ਚ, ਔਰ ਅੱਜ ਮੈਂ ਫੇਰ ਆਇਆ on the directions of Supreme Court. ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਰਕਾਰ ਵੀ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਨੂੰ ਇਨ ਬਿਨ ਪਾਲਣਾ ਕਰੂਗੀ ਔਰ ਕੱਲ੍ਹ ਤੱਕ ਇਸ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰੂ।
ਸਰ, ਕੱਲ ਕਿੰਨੇ ਕਿੰਨੇ ਵਜੇ ਬੁਲਾਇਆ, ਕੋਈ ਟਾਈਮ ਵਗੈਰਾ ਦਿੱਤਾ ਗਿਆ ਜੀ?
ਨਹੀਂ, ਉਹ ਤਾਂ ਕੋਰਟ ਨਹੀਂ ਰੱਖਿਆ ਹੋਇਆ ਜੀ। ਸਾਨੂੰ ਇਸ ਗੱਲ ਦੀ ਤਸੱਲੀ ਹੈ, ਦੇਖੋ, ਕਿ ਕੋਰਟ ਨੇ ਅਸੀਂ ਕੋਰਟ ਨੂੰ ਇਹ ਕਿਹਾ ਮੇਰੇ ਵਕੀਲਾਂ ਨੇ ਕਿ ਜਨਾਬ ਟਾਈਮ ਤੇ ਸਮਾਂ ਤੁਸੀਂ ਮੁਕੱਰਰ ਕਰ ਦਿਓ, ਅਸੀਂ ਪਹੁੰਚਾਂਗੇ, ਮਗਰ ਹਾਂ ਇਹ ਗੱਲ ਜ਼ਰੂਰ ਕਹਿ ਦਿਓ ਕਿ ਇਨਵੈਸਟੀਗੇਸ਼ਨ ਕੰਪਲੀਟ ਕਰ ਦੇਣ। ਹੁਣ ਵੇਖੋ, ਮਜ਼ਾਕ ਨਹੀਂ ਹੈ, ਬੇਨਤੀ ਸੁਣਿਓ, ਬੇਨਤੀ ਸੁਣਿਓ, ਮਜ਼ਾਕ ਨਹੀਂ ਹੈ।
ਕੱਲ ਆਉਂਗੇ ਮਜੀਠੀਆ ਸਾਹਿਬ, ਕੱਲ ਆਉਂਗੇ? ਕੱਲ ਆਉਂ।
ਦੋ ਹਜ਼ਾਰ ਤੇਰਾਂ ਦੇ ਕੇਸ ਹੈ, ਕੇਸ ਤਾਂ ਕੋਰਟਾਂ 'ਚ ਨਿਬੜ ਗਏ, ਠੀਕ ਹੈ ਜੀ, ਅੱਜ ਦੋ ਹਜ਼ਾਰ ਪੱਚੀ ਚੜ੍ਹ ਗਈ ਆ। ਔਰ ਮੇਰੇ ਤੇ ਜਦੋਂ ਚਾਰ ਏਡੀਜੀਪੀ ਬਦਲ ਕੇ, ਤਿੰਨ ਡੀਜੀਪੀ ਬਦਲ ਕੇ, ਏਜੀ ਬਦਲ ਕੇ ਇਹ ਕੇਸ ਦਰਜ ਹੋਇਆ ਚਟੋਪਾਧਿਆ ਤੋਂ, ਉਸ ਸਮੇਂ ਨੂੰ ਵੀ ਚਾਰ ਸਾਲ ਬੀਤ ਗਏ ਆ। ਇੱਕੀ ਦਾ ਸੀ, ਅੱਜ ਪੱਚੀ ਚੜ੍ਹ ਗਈ ਹੈ। ਸੋ ਬਟ ਆਬਵੀਅਸਲੀ ਕੋਈ ਕੇਸ ਨੂੰ ਤੁਸੀਂ ਸਿਆਸੀ ਬਦਲਾਖੋਰੀ ਕਰਕੇ ਇੰਨਾ ਲੰਮਾ ਚਿਰ ਨਹੀਂ ਕਿਸੇ ਨਾਲ, ਜੋ ਕੋਈ ਫੈਕਟਸ ਹੈ ਰੱਖੋ, ਕਿਉਂਕਿ ਜਦੋਂ ਮੈਨੂੰ ਜ਼ਮਾਨਤ ਵੀ ਮਿਲੀ ਸੀ ਆਨਰੇਬਲ ਹਾਈ ਕੋਰਟ ਦੇ ਡਬਲ ਬੈਂਚ ਤੋਂ, ਉਦੋਂ ਵੀ ਕਿਹਾ ਗਿਆ ਸੀਗਾ, ਆਨਰੇਬਲ ਕੋਰਟ ਦੇ ਇਹ ਰਿਕਾਰਡ ਕੀਤਾ ਕਿ ਭਾਈ there there is no evidence, ਜਿਹੜਾ ਐਵੀਡੈਂਸ ਤੁਸੀਂ ਰੱਖ ਰਹੇ ਹੋ ਬਿਲਕੁਲ ਫਰੇਲ ਹੈ, ਨਾਟ ਕ੍ਰੈਡੀਬਲ ਹੈ, ਕੋਈ ਰਿਕਵਰੀ ਕੁਛ ਨਹੀਂ। ਮਜ਼ਾਕ ਥੋੜੀ ਹੈ ਕਿ ਤੁਸੀਂ ਸਿਆਸੀ ਬਦਲਾਖੋਰੀ ਜੇ ਜਿੱਥੇ ਮਰਜ਼ੀ ਐਨਡੀਪੀਐਸ ਦੇ ਪਰਚੇ ਬਣਾ ਦਿਓਗੇ ਤੇ ਠੋਕ ਦਿਓਗੇ। ਇਸ ਲਈ ਇਹ ਕੋਰਟ 'ਚ ਵੀ ਸੈਟਲ ਹੋਇਆ ਔਰ ਮੈਨੂੰ ਆਸ ਹੈ, ਉਮੀਦ ਹੈ ਕਿ ਹੁਣ ਸਰਕਾਰ ਨੂੰ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਪੈਣੀ ਹੈ, ਇੱਥੇ ਸਿਆਸਤ ਨਹੀਂ ਖੇਡ ਪਾਉਣਗੇ। ਇਹੀ ਮੈਂ ਚਾਹੁੰਦਾ ਕਿ ਬੜੀ ਸਿਆਸਤ ਖੇਡ ਲਈ ਭਾਈ।
ਤਾਂ ਇੱਕ ਜਿਹੜੇ ਬੁਲਡੋਜ਼ਰ ਐਕਸ਼ਨ ਚੱਲ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ ਜੀ?
ਮਜੀਠੀਆ ਸਾਹਿਬ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਇਸ ਕੇਸ ਦੇ ਵਿੱਚ ਲਗਾਤਾਰ ਬੁਲਾਇਆ ਜਾ ਰਿਹਾ ਪਰ ਸਿੱਟਾ ਕੋਈ ਨਿਕਲ ਨਹੀਂ ਰਿਹਾ, ਭਗਵੰਤ ਮਾਨ ਆਪਣੀ ਛਵੀ ਬਚਾਉਣ ਦੇ ਲਈ ਤੁਹਾਨੂੰ ਵਾਰੀ-ਵਾਰੀ
ਅੱਜ ਨਾ ਅੱਜ ਅੱਜ ਦੇਖੋ, ਅੱਜ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ।
ਇਹ ਆਰਡਰ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਤੇ ਮੈਂ ਆਇਆ, ਅਸੀਂ ਆਪ ਕਿਹਾ, ਇਸ ਲਈ ਅੱਜ ਕੁਛ ਨਹੀਂ ਕਹਿਣਾ।
ਕੱਲ ਫੇਰ ਆਉਂਗੇ ਮਜੀਠੀਆ ਸਾਹਿਬ?
ਕੱਲ ਫੇਰ ਆਵਾਂਗੇ, ਕੱਲ ਫੇਰ ਤੁਹਾਡੇ ਦਰਸ਼ਨ ਕਰਾਂਗੇ।
ਮਜੀਠੀਆ ਸਾਹਿਬ,
ਤੇ ਮੈਂ ਤਾਂ ਅੱਗੇ ਕਿਹਾ, ਮੈਂ ਭਾਊ ਮੈਨੂੰ ਤਾਂ ਰਾਤ ਆਪਦੇ ਕੋਲ ਰੱਖੋ ਨਾ, ਆਪਾਂ ਜੱਫੀਆਂ ਪਾ ਕੇ ਸੋਵਾਂਗੇ ਤੇ ਫਿਰ ਕੱਢ ਲਿਓ ਨਿਚੋੜ ਕਾਹਦੇ ਲਈ। ਮਤਲਬ ਮੈਂ ਕਹਿੰਦਾ ਗੱਲ ਮੁੱਕੀ ਨਾ
ਜਾਂਚ ਪੂਰੀ ਹੋ ਜੂ ਫਿਰ ਜੀ?
ਐਨਕ ਮਜੀਠੀਆ ਸਾਹਿਬ,
ਸੱਜਣ ਨਾਲ ਮੇਰੀ, ਰੱਬਾ ਵੇ ਤੇਰੀ ਰਾਤ ਮੁੱਕ ਗਈ। ਸਾਨੂੰ ਤਾਂ ਐਵੇਂ
ਮਜੀਠੀਆ ਸਾਹਿਬ, ਕਾਨੂੰਨ ਕਾਨੂੰਨ ਵਿਵਸਥਾ ਨੂੰ ਕਿਵੇਂ ਵੇਖ ਰਹੇ ਹੋ ਮਜੀਠੀਆ ਸਾਹਿਬ?
ਮਜੀਠੀਆ ਸਾਹਿਬ, ਐਨਕ ਦਾ ਰਾਹ ਥੋੜਾ ਦੁਬਾਰਾ ਦੱਸੋ ਜੀ।
ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਜੀ?
ਕਾਨੂੰਨ ਵਿਵਸਥਾ ਜਿਸ
ਕਨ
ਤੇ
ਤਰੀਕੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਧਮਾਕੇ ਹੋ ਰਹੇ ਨੇ।
ਕਾਨੂੰਨ ਵਿਵਸਥਾ ਜੀ ਟੋਟਲ ਕੋਲੈਪਸ ਹੈ, ਇਹਦਾ ਫੇਲੀਅਰ ਹੈ, ਔਰ ਮੇਰੇ ਕਿਹਾ ਨਹੀਂ ਕੁਝ ਵੱਧ ਫੇਲੀਅਰ ਹੋ ਜਾਣਾ।
ਹੂੰ
ਤੁਹਾਡੇ ਸਾਹਮਣੇ ਹੀ ਹੈ, ਜਦੋਂ ਧਾਰਮਿਕ ਸਥਾਨਾਂ 'ਚ ਹਿੰਦੂ ਸਿੱਖ ਏਕਤਾ ਨੂੰ ਉੱਥੇ ਸ਼ਰੇਆਮ ਕਹਿ ਕੇ, ਵਾਰਨਿੰਗ ਦੇ ਕੇ, ਉਹ ਪੰਡਿਤ ਜੀ ਨੂੰ ਕਿਹਾ ਗਿਆ ਸੀਗਾ ਕਿ ਤੈਨੂੰ ਟਾਰਗੇਟ ਕਰਾਂਗੇ, ਕਰਤਾ।
ਹੂੰ
ਇਹ ਤਾਂ ਸ਼ੁਕਰ ਹੈ ਭੁੱਲਰ ਸਾਹਿਬ ਨੇ ਇਹ ਨਹੀਂ ਕਹਿ ਦਿੱਤਾ ਕਿ ਟਾਇਰ ਪਾਟਿਆ ਸੀ ਜਾਂ ਰੇਡੀਏਟਰ ਪਾਟਿਆ, ਕਿਉਂਕਿ ਭੁੱਲਰ ਸਾਹਿਬ ਕਹਿ ਸਕਦੇ ਆ। ਮਗਰ ਜਦੋਂ ਉਹ ਵੀਡੀਓ ਸਾਹਮਣੇ ਆ ਗਈ ਕਿ ਉਹਨੇ ਕਿਵੇਂ ਪਿੰਨ ਖਿੱਚਿਆ ਤੇ ਗ੍ਰਨੇਡ ਸਿੱਟਿਆ, ਇਹ ਸ਼ੁਕਰਗੁਜ਼ਾਰ ਹੈ ਮੈਂ ਸੱਚੇ ਪਾਤਸ਼ਾਹ ਦਾ ਕਿ ਉਸ ਧਾਰਮਿਕ ਸਥਾਨ ਦਾ ਅੰਦਰ, ਬਾਹਰ ਤਾਂ ਨੁਕਸਾਨ ਹੋਇਆ, ਅੰਦਰ ਕੁਝ ਨਹੀਂ ਹੋਇਆ, ਨੁਕਸਾਨ ਤੋਂ ਬਚਾ ਰਹਿ ਗਿਆ ਜਾਨੀ ਮਾਲੀ। ਔਰ ਇਹ ਸੈਕੰਡ ਥਰਡ ਇਨਸੀਡੈਂਟ ਹੈ ਜਿੱਥੇ ਹਿੰਦੂ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ। ਇਹ ਤੋਂ ਪਹਿਲਾਂ ਜੈਂਤੀਪੁਰ ਹੋਇਆ। ਔਰ ਤੁਸੀਂ ਇਹ ਵੇਖ ਲਓ, ਪੰਦਰਾਂ ਪੰਦਰਾਂ ਗ੍ਰਨੇਡ ਅਟੈਕ ਹਮਲੇ ਹੋ ਗਏ, ਜਿਹਨੂੰ ਪਹਿਲਾਂ ਸਰਕਾਰ ਕਹਿੰਦੀ ਰਹੀ ਹੈ that this is tyre ਪਾਟਿਆ, ਇਹ ਇਹ ਸਿਲੰਡਰ ਪਾਟਿਆ, ਮਤਲਬ ਤੁਹਾਡੀ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ। ਹੁਣ ਤਾਂ ਜਦੋਂ ਸੀਸੀਟੀਵੀ ਫੁਟੇਜ ਹੀ ਸਾਹਮਣੇ ਆ ਗਈ ਹੈ ਤੇ ਫਿਰ ਇਹਨਾਂ ਨੂੰ ਲਾਜਵਾਬ ਨੇ। ਇਸ ਲਈ ਟੋਟਲ ਕੋਲੈਪਸ ਹੈ ਜੀ ਲਾਅ ਐਂਡ ਆਰਡਰ ਦਾ। ਔਰ ਜਿਹੜੇ ਪੁਲਿਸ ਦੇ ਅਧਿਕਾਰੀ ਸਾਹਿਬਾਨ ਨੇ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਕੱਲ ਤੁਸੀਂ ਉਹ ਵੀਡੀਓ ਵੇਖ ਹੀ ਲਈ ਆ, ਜਿੰਨਾ ਜ਼ੋਰ ਉਹ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਮਾਰ-ਮਾਰ ਸੰਗਤਾਂ ਨੂੰ ਮੱਥਾ ਟਿਕਾਉਣ ਤੇ ਲਾ ਰਹੇ ਆ, ਇੰਨਾ ਹੀ ਜ਼ੋਰ ਕਿਤੇ ਭੁੱਲਰ ਸਾਹਿਬ ਲਾਅ ਐਂਡ ਆਰਡਰ ਤੇ ਦੇ ਦੇਣ ਧਿਆਨ, ਤੇ ਮੈਂ ਸਮਝਦਾ ਜਾਨੀ ਮਾਲੀ ਨੁਕਸਾਨ ਤਾਂ ਲੋਕਾਂ ਦਾ ਬਚਾਅ ਹੋ ਸਕਦਾ ਹੈ। ਚਾਰ ਦਿਨਾਂ 'ਚ ਚਾਰ ਇਨਸੀਡੈਂਟ ਹੋ ਗਏ। ਉੱਥੇ ਜੂਲਰ ਦੇ ਪਹਿਲਾਂ ਗੋਲੀ ਮਾਰੀ, ਉਹ ਮਸਾਂ ਬਚਿਆ, ਬੰਦੂਕ ਗੋਲੀ ਫਸ ਗਈ ਮੈਨੂੰ ਲੱਗਦਾ ਜਾਂ ਉਹਨੂੰ ਵੱਜੀ ਨਹੀਂ। ਉਸ ਤੋਂ ਅਗਲੇ ਦਿਨ ਦਰਬਾਰ ਸਾਹਿਬ 'ਚ ਕਿਵੇਂ ਉਸਨੇ ਰੋਡ ਨਾਲ ਅਟੈਕ ਕੀਤਾ, ਬੰਬ ਸਿੱਟਤਾ, ਔਰ ਹਟ ਉਹ ਹਲੇ ਨਹੀਂ ਰਹੇ। ਔਰ ਸੀਐਮ ਸਾਹਿਬ ਇਹਦੇ ਬਾਰੇ ਕੁਝ ਕਹਿ ਨਹੀਂ ਰਹੇ। ਹਾਂ, ਇੱਕ ਗੱਲ ਦੀ ਵਧਾਈ ਹੈ, ਮੇਰੇ ਮਨ ਨੂੰ ਬੜੀ ਤਸੱਲੀ ਹੈ। ਮੈਨੂੰ ਬੜਾ ਘਾਊ ਮਾਊ ਹੁੰਦਾ ਸੀ ਕਿ ਸੀਐਮ ਨਾ ਬਦਲ ਦੇਣ ਸਿੱਧੇ, ਸਾਡਾ ਐਡਾ ਪਿਆਰਾ ਸੱਜਣ।
ਉਹ ਤਾਂ ਅਗਲੇ ਪੰਜ ਸਾਲ ਦਾ ਵੀ ਰਿਕਾਰਡ ਦੇ ਗਏ ਜੀ,
ਉਹ ਤਾਂ ਮੈਂ
ਉਹ ਤਾਂ ਪੰਜ ਸਾਲ ਦੀ ਵੀ
ਕਹਿੰਦੇ ਅਗਲੇ ਪੰਜ ਸਾਲ ਵੀ ਇਹੀ ਹੈ ਜੀ।
ਉਹ ਉਹ ਤਾਂ ਜਦੋਂ ਕਿਸੇ ਨੂੰ ਟਿਕਾ ਕੇ ਠੋਕਣਾ ਹੁੰਦਾ ਨਾ, ਫਿਰ ਐਂ ਕਹੀਦਾ ਹੁੰਦਾ।
ਗਾਰੰਟੀ ਦੇ ਗਏ ਜੀ ਅਗਲੇ ਜੀ।
ਇਹ ਤਾਂ ਸਮਝੋ, ਕਿਉਂਕਿ ਮੈਂ ਸ਼ੁਭ ਚਿੰਤਕ ਆ ਮਾਨ ਸਾਹਿਬ ਦਾ, ਮੈਂ ਤਾਂ ਉਹਨੂੰ ਕਹੂੰਗਾ ਹੁਣ ਬਾਊ ਕੋਲੋਂ ਬਾਜੀ, ਜਿਹੜਾ ਬਾਊ ਨੇ ਐਡੇ ਲਫ਼ਜ਼ ਤੇਰੇ ਲਈ ਵਰਤਤੇ ਨਾ ਕਿ ਅਗਲੇ ਪੰਜ ਸਾਲ ਵੀ, ਮੈਨੂੰ ਲੱਗਦਾ ਅਗਲੇ ਚੌਵੀ ਘੰਟੇ ਵੀ ਸੌਖੇ ਕੱਢ ਲੈ ਤੇ ਚੰਗੇ ਰਹੇਗਾ।
ਮਜੀਠੀਆ ਸਾਹਿਬ, ਇੱਕ ਅਕਾਲੀ ਦਲ ਦੇ
ਕੋਈ ਗਿਆ ਰਿਹਾ ਕਿਹਦੇ ਘਰੇ, ਰਿਹਾ ਕਿਹਦੇ ਘਰੇ?
ਡਾਕਟਰ ਨਿੱਜਰ ਸਾਹਿਬ ਦੇ ਘਰ ਰਿਹਾ, ਜਿਹਨੂੰ ਭਗਵੰਤ ਮਾਨ ਨੇ ਲਾਤਾ ਸੀ ਆਪਦੀ ਵਜ਼ੀਰੀ ਤੋਂ, ਡਾਇਰੈਕਟਲੀ ਨਹੀਂ ਮਗਰ ਅੰਦਰ ਖਾਤੇ ਮੀਡੀਆ ਤੱਕ ਮੇਰੇ ਤੱਕ ਸੁਨੇਹੇ ਲਾਏ ਕਿ ਇਹਨਾਂ ਤੇ ਕਰਪਸ਼ਨ ਦੇ ਆਰੋਪ ਹੈ। ਜਦ ਭਗਵੰਤ ਮਾਨ ਜਿਹਨੂੰ ਵਜ਼ੀਰੀ ਤੋਂ ਹਟਾ ਰਿਹਾ ਤੇ ਸੀ ਆਪ ਕੇਜਰੀਵਾਲ ਸਾਹਿਬ ਉਹਦੇ ਘਰੇ ਰਹਿ ਰਹੇ ਆ, ਇਹਦੇ ਮਾਇਨੇ ਬਹੁਤ ਖਤਰਨਾਕ, ਸਿੱਟੇ ਬਹੁਤ ਖਤਰਨਾਕ ਨਿਕਲ ਸਕਦੇ। ਔਰ ਦੇਖੋ, ਪਬਲਿਕ ਪਰਸਨਲੀ ਮੈਂ ਤਾਂ ਚਾਹੁੰਦਾ ਕਿ ਸੀਐਮ ਨੂੰ ਨਾ ਬਦਲੋ, ਕਿਉਂਕਿ ਇਹ ਤੋਂ ਵਧੀਆ ਸੀਐਮ ਆਪੋਜੀਸ਼ਨ ਪਾਰਟੀਆਂ ਨੂੰ ਨਹੀਂ ਲੱਭ ਸਕਦਾ।
ਮਜੀਠੀਆ ਸਾਹਿਬ, ਇੱਕ ਅਕਾਲੀ ਦਲ ਦੇ ਇੱਕ
ਸੁਣ ਲਓ, ਸੁਣ ਲਓ, ਸੁਣ ਲਓ, ਜਿਹੜੇ ਦਿਨ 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 ਦਿਹਾੜੇ ਚੌਹਾਲ ਡੈਮ 'ਚ ਜੋ ਕੁਝ ਕਰ ਜੇ ਹੋ, ਗਦੇਲੇ ਤੱਕ ਉਹਨੇ ਤਿੰਨ ਚਾਰ ਬਦਲਨੇ ਪੈ ਗਏ। ਇਸ ਲਈ ਸਾਨੂੰ ਤਾਂ ਨਹੀਂ ਲੱਭ ਸਕਦਾ ਇਹ ਜਿਹਾ ਨਮੂਨਾ, ਮਗਰ ਜੇ ਇਹ ਬਦਲ ਗਿਆ, ਹਾਂ ਪੰਜਾਬ ਦਾ ਜ਼ਰੂਰ ਨੁਕਸਾਨ ਹੈ। ਜੇ ਆਪਾਂ ਪੰਜਾਬ ਦੇ ਲੋਕਾਂ ਪੱਖੋਂ ਵੇਖਾਂ, ਅੱਜ ਪੰਜਾਬ ਚਾਰ ਲੱਖ ਕਰੋੜ ਦਾ ਕਰਜ਼ਈ ਆ, ਪੰਜਾਬ 'ਚ ਬੇਰੋਜ਼ਗਾਰੀ ਹੱਦ ਤੋਂ ਵੱਧ ਹੈ।
ਫਿਰ ਪੰਜਾਬ ਦਾ ਨੁਕਸਾਨ ਕਿਵੇਂ ਹੈ ਜੀ?
ਅੱਜ ਪੰਜਾਬ 'ਚ ਪੰਜਾਬ 'ਚ ਤਾਂ ਬਹੁਤ ਵੱਡਾ ਨੁਕਸਾਨ ਹੈ। ਮੈਂ ਤਾਂ ਤਦੇ ਕਿਹਾ, ਜੇ ਆਪੋਜੀਸ਼ਨ ਪਾਰਟੀ ਦੇ ਨਜ਼ਰੀਆ ਵੇਖੋ ਤੇ ਸਾਨੂੰ ਤਾਂ ਫਿਰ ਇਹੋ ਜਿਹਾ ਹੀ ਸੂਟ ਕਰੂਗਾ, ਤਦੇ ਅਸੀਂ ਆਪ ਦੀ ਗੱਲ ਰੱਖ ਪਕਾਂਗੇ। ਕੋਈ ਸਿਆਣਾ ਬੰਦਾ ਆ ਗਿਆ ਤੇ ਉਹ ਸੁਭਾਵਿਕ ਹੈ ਕੰਮ ਠੀਕ ਠੂਕ ਕਰਨ ਲੱਗ ਜੂ, ਤੇ ਸਾਡੇ ਲਈ ਤਾਂ ਮੁਸ਼ਕਿਲ ਹੈ।
ਮਜੀਠੀਆ ਸਾਹਿਬ, ਭਗਵੰਤ ਮਾਨ ਕਹਿੰਦੇ ਜੀ ਅਸੀਂ ਬੇਮਿਸਾਲ ਜਿਹੜੇ ਬੇਮਿਸਾਲ,
ਤਾਂ ਇੱਕ ਅਕਾਲੀ ਦਲ ਦਾ ਜਿਹੜਾ ਵਿਵਾਦ ਬਣਿਆ
ਹਾਂਜੀ,
ਭਗਵੰਤ ਮਾਨ ਸਾਹਿਬ ਕਹਿੰਦੇ ਜੀ ਅਖਬਾਰਾਂ ਦੇ ਵਿੱਚ ਅੱਜ ਵੀ ਪੂਰੇ ਪੂਰਾ
ਸੀਗਾ ਜੀ, ਉਹਨੂੰ ਕਿਵੇਂ?
ਨਹੀਂ ਉਹ ਕੰਮ ਬੋਲਦਾ ਕਿ ਐਤਕੀ ਕਾਮ ਬੋਲਦਾ ਕਿ ਕੰਮ ਬੋਲਦਾ, ਇਹ ਨਹੀਂ ਪੜਿਆ ਮੈਂ ਧਿਆਨ ਨਾਲ, ਉੱਤੇ ਲਿਖਿਆ ਕੀ ਸੀ?
ਮਜੀਠੀਆ ਸਾਹਿਬ,
ਕੰਮ ਬੋਲਦਾ ਕਿ ਕਾਮ ਬੋਲਦਾ, ਕੀ ਬੋਲੇ ਲਿਖਿਆ ਉਹਨੇ?
ਮਜੀਠੀਆ ਸਾਹਿਬ, ਇੱਕ ਅਕਾਲੀ ਦਲ ਨਾਲ ਜਿਹੜਾ ਵਿਵਾਦ ਬਣਿਆ ਸੀਗਾ, ਅਕਾ-
ਦੂਜੀ ਗੱਲ ਕਹਿੰਦਾ ਪਤਾ ਨਹੀਂ ਉਹ ਪੜ੍ਹਾਈ ਜਰਾ, ਉਹ ਕੀ ਲਿਖਿਆ ਪਹਿਲੇ ਪੇਜ ਤੇ, ਕੀ ਰੌਸ਼ਨੀ ਕੀ ਲਿਖਿਆ, ਪਤਾ ਨਹੀਂ ਕਾਹਦੀ ਰੌਸ਼ਨੀ ਉਹਦੇ।
ਮਜੀਠੀਆ ਸਾਹਿਬ, ਇੱਕ ਜਿਹੜਾ ਅਕਾਲੀ ਦਲ ਨਾਲ ਵਿਵਾਦ ਬਣਿਆ ਸੀਗਾ, ਉਸ ਨੂੰ ਕਿਵੇਂ ਦੇਖਦੇ ਹੋ?
ਮਜੀਠੀਆ ਸਾਹਿਬ, ਇੱਕ ਸਵਾਲ ਹੈ ਮੇਰਾ।
ਕਿ ਹੁਣ ਅਕਾਲੀ ਦਲ 'ਚ ਸਭ ਕੁਝ ਠੀਕ ਹੈ? ਕਿਉਂਕਿ ਅ, ਭੁੰਦੜ ਸਾਹਿਬ ਨੇ ਇੱਥੋਂ ਤੱਕ ਕਹਿਤਾ ਸੀਗਾ ਕਿ N R I T V channel ਹੈ ਸਰ।
ਤੁਸੀਂ ਨਾ, ਇਹ ਤੁਹਾਡਾ ਚੈਨਲ ਕਿਹੜਾ ਆ? ਐਨ ਆਰ ਆਈ 'ਚ ਸਭ ਠੀਕ ਆ ਤੁਹਾਡੇ?
ਸਭ ਠੀਕ ਹੈ ਜੀ।
ਬਸ ਵੇ don't worry, ਤੁਸੀਂ ਆਪ ਦਾ ਫਿਕਰ ਕਰਨਾ, ਅਸੀਂ ਆਪ ਦਾ ਫਿਕਰ ਕਰਨਾ।
ਅ, ਮਜੀਠੀਆ ਸਾਹਿਬ, ਜਿਹੜਾ
ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। Don't worry, stay happy.
Majithia ਸਾਹਿਬ, ਜਿਹੜਾ ਅਕਾਲ Takht ਜਥੇਦਾਰ ਨੂੰ ਹਟਾਉਣਾ, ਕੀ ਸਮਝਦੇ ਇੱਕਦਮ, ਕੀ ਲੱਗਦਾ ਕਿ
ਤੁਸੀਂ ਨਾ ਜੀ ਅੱਜ ਦੀ ਡੇਟ ਹੈ, ਅੱਜ ਇਹ ਕਿੱਥੇ ਖੜੇ ਹੋ ਤੁਸੀਂ?
ਆਪਾਂ ਸਿਵਲ ਲਾਈਨ ਪਟਿਆਲਾ ਜੀ, ਸਿਵਲ ਲਾਈਨ ਪਟਿਆਲਾ।
ਪੜੋ, ਇਹ ਪੜੋ, ਪੜ੍ਹ ਕੇ ਸੁਣਾਓ ਮੈਨੂੰ। Police line Patiala.
ਚਲੋ ਸਰ, ਦੱਸ ਦਿਓ ਸਾਡਾ ਵੀ ਕੋਈ, ਚਲੋ ਮਾੜਾ ਜਿਹਾ ਦੱਸ ਦਿਓ ਜੀ।
ਅੱਜ ਸੁਪਰੀਮ ਕੋਰਟ ਦੇ ਆਰਡਰਾਂ ਤਹਿਤ ਇੱਥੇ ਆਏ ਆ। ਤੁਸੀਂ ਗੱਲ ਨੂੰ ਸਮਝੋ, ਨਾ ਦਾਸ ਭੱਜ ਚੱਲਿਆ, ਨਾ ਤੁਹਾਨੂੰ ਕੁਝ ਹੋ ਚੱਲਿਆ।
ਕੱਲ੍ਹ ਨੂੰ ਆਉਂਗੇ ਜੀ? ਕੱਲ੍ਹ ਆਣਾ ਫਿਰ?
ਹਾਂ, ਇਹ ਤੁਸੀਂ ਥੋੜਾ ਬਚ ਬੁੱਚ ਕੇ ਪਬਲਿਕ 'ਚ ਫਿਰਿਆ ਕਰੋ। ਇਹ ਬੰਬ ਕੋਈ ਪਤਾ ਨਹੀਂ ਕੌਣ ਕਿੱਧਰ ਨੂੰ ਚਲਾ ਦੇ। ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀ ਬਖਸ਼ਿਸ਼ ਕਰੇ, ਮਗਰ ਜਿਹਦਾ ਰਾਜ ਹੈ ਨਾ, ਉਹ ਬੰਦਾ ਬਹੁਤ ਨਲਾਇਕ ਜਿਹਾ।
ਮਜੀਠੀਆ ਸਾਹਿਬ, ਐਨਕ ਦਾ ਰਾਹ ਤਾਂ ਦੱਸ ਦਿਓ ਮਜੀਠੀਆ ਸਾਹਿਬ।
ਇੱਕ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਕਹਿ ਰਿਹਾ ਕਿ
ਹਾਂਜੀ, ਅੱਜ ਐਨਕਾਂ ਲਾਈਆਂ ਸੀ ਤੁਹਾਨੂੰ ਵਿਖਾਉਣ ਵਾਸਤੇ ਕਿ ਕਾਲਾ ਚਸ਼ਮਾ ਜੱਚਦਾ ਕਿ ਨਹੀਂ ਜੱਚਦਾ, ਔਰ ਤੁਹਾਨੂੰ ਤਾਂ ਪਾ ਕੇ ਵਿਖਾਈਆਂ ਸੀ, ਜੇ ਪਾਉਣੀਆਂ ਸੀ ਪਤੰਦਰਾ ਤੇ ਚੰਗੀਆਂ ਪਾ ਲੈਂਦਾ। ਮੈਂ ਆਪ ਦੀਆਂ ਲੈ ਕੇ ਆਈ।
ਕੰਪਨੀ ਕੰਪਨੀ ਕਿਹੜੀ ਹੈ ਜੀ?
ਜੇ ਤੁਹਾਡੇ ਚੋਂ ਕਿਸੇ ਦਾ ਉਹਦੇ ਨਾਲ ਪਿਆਰ ਹੈ ਤਾਂ ਮੇਰੀਆਂ ਦੇ ਦਿਓ। ਅਗਲੀ ਵਾਰੀ ਘਸੁੰਨ ਲੱਗੇ ਤੇ ਦਾਸ ਦੀਆਂ ਐਨਕਾਂ ਪਾਵੇ, ਵੇਖੇ ਫਿਰ ਦੁਨੀਆ ਕਿੱਡੀ ਸੋਹਣੀ ਦਿਸਦੀ। Thank you.